ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਬੱਸੀਆਂ ਸੇਲ ਲਈ ਲੈ ਕੇ ਆਏ ਆ ਫਾਰਮ ਵਾਲੀਆਂ, ਮੂੰਹ ਤੋਂ ਖੀਰੀਆਂ ਦੋਨੇ, ਇੱਕ 3 ਮਹੀਨੇ ਦੀ ਗੱਭਣ ਚੈੱਕ ਪਾਸ ਤੇ ਇੱਕ ਔਸਰ ਬੱਸੀ। ਦਿੰਨੇ ਆ ਪ੍ਰੋਪਰ ਜਾਣਕਾਰੀ ਪਹਿਲੇ ਨੰਬਰ ਤੋਂ। ਬਾਈ ਜੀ, ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਆ ਜੈਗ ਸੀਮਨ ਦੀ ਬੱਸੀ ਆ ਗਈ ਜਰਸੀ, ਉਮਰ ਵੀਰ ਜੀ 13 ਮੰਥ, ਹਾਈਟ ਫੁੱਲ ਤੇ ਮਦਰ ਰਿਕਾਰਡ ਰਿਹਾ ਇਹਦਾ ਮੰਨ ਕੇ ਚਲੋ 30 ਤੋਂ 32 ਲੀਟਰ ਦਾ। ਫੁੱਲ ਹਾਈਟ ਦੇ ਵਿੱਚ ਵਹਿੜ ਆ ਗਈ, ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਥਣ ਦੇਖ ਸਕਦੇ ਆ ਚਾਰ ਹੀ ਆ, ਕੋਈ ਪੰਜਵਾਂ ਥਣ ਨਹੀਂ ਹੈਗਾ ਪੂਰਾ ਵੀ। ਚਾਰੇ ਥਣ ਦੇਖ ਸਕਦੇ, ਪੂਰੀ ਸਪੇਸ ਤੇ ਲੱਗੇ ਆ, ਪੂਰੀ ਵਧੀਆ ਝੋਲੀ ਆ ਬੱਸੀ ਦੀ। ਫੇਸ ਫੂਸ ਚੈੱਕ ਕਰੋ, ਫੁੱਲ ਹਾਈਟ ਦੇ ਵਿੱਚ ਸਮੀ ਪਲੀ ਬਾਈ ਜੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਫੋਨ ਤੇ ਸੰਪਰਕ ਕਰਿਓ। ਪ੍ਰਾਈਜ਼ ਇਹਦਾ ਨਾਰਮਲੀ ਆ ਪਰ ਹੋਊਗਾ ਫੋਨ ਤੇ। ਅੱਗੇ ਆ ਗਈ 2 ਨੰਬਰ ਤੇ ਬਾਈ HF Denmark ਆ, 41 116 ਦੀ ਆਪ ਆ, ਅੱਗੇ ਰਮਾਡਾ ਦੇ ਸੀਮਨ ਤੋਂ ਗੱਭਣ ਆ, 3 ਮਹੀਨੇ ਦੀ ਚੈੱਕ ਪਾਸ ਗੱਭਣ ਆ। ਦੇਖ ਸਕਦੇ ਆ ਫੁੱਲ ਹਾਈਟ ਦੇ ਵਿੱਚ ਸਮੀ ਪਲੀ, ਫੇਸ ਬਿਊਟੀ ਚੈੱਕ ਕਰੋ ਵਹਿੜ ਦੀ ਤੇ ਪਿੱਛੇ ਤੁਹਾਨੂੰ ਪਿੱਠ ਪੁੜਾ ਚੈੱਕ ਕਰਾ ਦਿੰਦੇ। ਤੇ ਥਣ ਦੇਖ ਸਕਦੇ ਆ ਚਾਰੇ ਥਣ ਆ ਬੱਸੀ ਦੇ, ਕੋਈ ਪੰਜਵਾਂ ਨਾਲ ਥਣ ਹੈ ਨਹੀਂਗਾ। ਆ ਦੇਖ ਸਕਦੇ ਆ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਆ ਦੇਖ ਸਕਦੇ ਆ ਫੇਸ ਫੂਸ ਬਹੁਤ ਸੋਹਣਾ ਵਹਿੜ ਦਾ, 3 ਮਹੀਨੇ ਦੀ ਗੱਭਣ, ਇਹ ਵੀ ਵਾਜਬ ਰੇਟ ਤੇ ਸੇਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਦੋਨਾਂ ਵਹਿੜਾਂ 'ਚ ਕੋਈ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਜੀ ਆਪਣਾ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਨਾਲ।